ਨੇਹਾ, ਪਤਾ ਨਹੀਂ ਕੀ ਕਰੀ ਜਾਂਦੀ ਅੰਦਰ, ਫੋਨ ਦੇ ਦੁਆਲੇ ਹੋਈ ਹੋਣੀ ਤੇ ਕੰਨ ਚ ਲਾਈਆਂ ਹੋਣੀਆਂ ਟੁੱਟੀਆਂ। ਨੇਹਾ। ਹਾਂਜੀ ਮੰਮੀ। ਬਾਹਰ ਦੇਖ ਕੌਣ ਆਇਆ। ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ।
ਬੈਠੀ ਆ ਭੈਣੇ?
ਹਾਂ, ਬੈਠੀ ਆ, ਬਹਿ ਜਾ।
ਹੋਰ ਸੁਣਾ ਕਿੱਦਾਂ?
ਬਸ ਵਧੀਆ, ਤੂੰ ਦੱਸ।
ਬਸ ਵਧੀਆ।
ਨੇਹਾ, ਪਾਣੀ ਲੈ ਕੇ ਆ।
ਹਾਂਜੀ, ਆ ਗਈ। ਇੰਨੀ ਦੇਰ ਮੈਂ ਗੇਟ ਤੇ ਖੜੀ ਰਹੀ, ਬੂਹਾ ਕਾਹਤੋਂ ਨਹੀਂ ਖੋਲਦੇ ਪਏ ਸੀ?
ਪਤਾ ਨਹੀਂ ਕੀ ਕਰੀ ਜਾਂਦੀ ਸੀਗੀ ਅੰਦਰ ਨੇਹਾ, ਲੱਗਦਾ ਫੋਨ 'ਚ ਚੁੰਬੜੀ ਹੋਣੀ ਆ, ਪੂਰਾ ਦਿਨ ਰੀਲਾਂ ਤਾਂ ਬਣਾਉਂਦੀ ਰਹਿੰਦੀ, ਵਲੌਗ ਵਲੌਗ ਦੇਖਦੀ ਰਹਿੰਦੀ ਆ।
ਸਾਡੀਆਂ ਵਾਲੀਆਂ ਦਾ ਵੀ ਇਹੀ ਹਾਲ ਆ, ਸਾਰੀ ਦਿਨ ਦਿਹਾੜੀ ਟੂਟੀਆਂ ਹੀ ਲਾਈ ਰੱਖਦੀਆਂ ਨੇ ਕੰਨ ਨੂੰ।
ਨੇਹਾ, ਚਾਹ ਬਣਾ ਲਾ।
ਹਾਂਜੀ,
ਕੋਈ ਨਾ ਜੀ, ਆਂਟੀ ਆਏ ਆ, ਪਾਣੀ ਪਿਲਾਇਆ, ਕੋਈ ਨਾ ਉਹਨਾਂ ਨੂੰ ਐਵੇਂ ਠੰਡੇ ਠੰਡੇ ਕਰਨਾ ਆ, ਬਾਅਦ ਵਿੱਚ ਦਸ ਮਿੰਟ ਰੁਕ ਕੇ ਬਣਾਉਂਦੀ ਆ। ਚੱਲ ਠੀਕ ਹੈ। ਹਾਂਜੀ।
ਸਾਡੀਆਂ ਵਾਲੀਆਂ ਤਾਂ ਸਾਰੀ ਦਿਹਾੜੀ ਫੋਨ ਤੇ ਹੀ ਲੱਗੀ ਰਹਿੰਦੀ, ਸਵੇਰੇ ਉੱਠ ਕੇ ਸ਼ਾਮ ਤੱਕ ਤਾਂ ਫੋਨ ਹੀ ਦੇਖਦੀਆਂ ਰਹਿੰਦੀਆਂ ਆ।
ਤੇ ਹੋਰ ਕੀ, ਬੈਠੀਆਂ ਰਹਿੰਦੀਆਂ, ਫੋਨ ਦੇਖਦੀਆਂ ਰਹਿੰਦੀਆਂ। ਸ- ਸਾਡੇ ਵੇਲੇ ਤਾਂ ਪੂਰਾ ਦਿਨ ਪਾਠ ਕਰੀਦਾ ਹੁੰਦਾ ਸੀਗਾ, ਸਵੇਰੇ ਉੱਠ ਕੇ ਵੀ ਪਾਠ ਕਰਦੇ ਆ, ਫਿਰ ਸ਼ਾਮਾਂ ਨੂੰ ਵੀ ਗੁਰਦੁਆਰੇ ਜਾਂਦੇ ਆ, ਤੇ ਇਹ ਪੂਰਾ ਦਿਨ ਫੋਨ 'ਚ ਚੁੰਬੜੀਆਂ ਰਹਿੰਦੀਆਂ ਆ, ਸਟੇਟਸ ਤੇ ਕਰਦੀਆਂ ਰਹਿੰਦੀਆਂ ਕਿ ਇਹਨੇ ਕਿਹੜੇ ਲਾਏ, ਇਹ ਵੀ ਨੀ ਚੱਜ ਦੇ ਲਾਉਣੇ, ਪਤਾ ਨੀ ਕਿੱਦਾਂ ਕਿੱਦਾਂ ਦੇ ਸਟੇਟਸ ਪਾਉਂਦੀ ਰਹਿੰਦੀ ਆ।
ਰਾਤ ਨੂੰ ਬਾਰਾਂ ਵਜੇ ਤੱਕ ਸਟੇਟਸ ਦੇਖਦੇ ਤੇ ਸਵੇਰ ਨੂੰ ਲੇਟ ਉੱਠਦੇ ਆ।
ਬੇਬੇ ਪਿੱਛੇ ਹੋਈ। ਕੰਮ ਵਾਲੀ ਨੇ ਵੀ ਸਾਨੂੰ ਤੰਗ ਕੀਤਾ, ਪੂਰਾ ਦਿਨ ਕਦੀ ਇੱਧਰ ਆ ਜਾਂਦੀ, ਕਦੀ ਇੱਧਰ ਆ ਜਾਂਦੀ ਆ। ਪੂਰਾ ਦਿਨ ਤੰਗ ਕਰਦੀ ਰਹਿੰਦੀ ਆ, ਕਦੀ ਉਹ ਕਮਰੇ 'ਚ ਤਾਂ ਉਹ ਕਮਰੇ 'ਚ ਆ ਜਾਂਦੀ, ਇਹ ਕਮਰੇ 'ਚ ਆਈ, ਇਹ ਕਮਰੇ 'ਚ ਆ ਜਾਂਦੀ, ਪੂਰਾ ਦਿਨ ਕੰਮ ਕਰਨ ਬੈਠ
ਦੀਦੀ ਪਿੱਛੇ ਹੋਇਆ। ਸਾਡੇ ਘਰ ਵਿੱਚ ਵੀ ਇਹੀ ਹਾਲ ਆ, ਕੰਮ ਤਾਂ ਇਹਨਾਂ ਤੋਂ ਆਪ ਤੋਂ ਤਾਂ ਹੁੰਦਾ ਨਹੀਂ, ਕੰਮ ਵਾਲੀਆਂ ਲਾਈਆਂ ਹੋਈਆਂ ਨੇ ਇਹਨਾਂ ਨੇ।
ਮੇਰਾ ਵਲੋਗ ਪੂਰਾ ਖਰਾਬ ਕਰ। ਪੂਰਾ ਦਿਨ ਬੈਠੀਆਂ ਰਹਿੰਦੀਆਂ ਸਾਡੀਆਂ ਨੂੰਹਾਂ ਦਾ, ਅਹ ਕੰਮ ਨੂੰ ਲਾਈਆਂ ਪਈਆਂ ਕੰਮ ਵਾਲੀਆਂ।
ਅਸੀਂ ਆਪਣੇ ਟਾਈਮ ਤੇ ਤਾਂ ਸਾਰੀ ਦਿਹਾੜੀ ਕੰਮ ਤੇ ਲੱਗੇ ਰਹੀਦਾ ਹੁੰਦਾ ਸੀ, ਤੇ ਹੁਣ ਇਹ ਸਾਰੀ ਦਿਹਾੜੀ ਫੋਨ ਤੇ ਲੱਗੀਆਂ ਰਹਿੰਦੀਆਂ ਆ।
ਹੋਰ ਕੀ, ਚਾਹ ਲਿਆ ਕੁੜੀਏ ਹੁਣ।
ਹਾਂਜੀ, ਆ ਗਈ।
ਪੂਰਾ ਦਿਨ ਚੁੰਬੜੀਆਂ ਰਹਿੰਦੀਆਂ ਫੋਨ ਨਾਲ।
ਚਾਹ ਤੈਨੂੰ ਮਿੱਠਾ ਹੀ ਬੜਾ ਹੈ, ਤੈਨੂੰ ਵੀ ਪਤਾ ਮੈਂ ਮਿੱਠਾ ਘੱਟ ਪੀਂਦੀ ਆ।
ਆਂਟੀ ਜੀ, ਮੈਨੂੰ ਕਿਹੜਾ ਪਤਾ ਸੀ, ਪਹਿਲਾਂ ਦੱਸ ਦਿੰਦੇ। ਪਹਿਲਾਂ ਦੱਸਿਆ ਤਾਂ ਸੀ ਉਹਨੇ।
ਨਹੀਂ, ਤੇਰੀ ਨੂੰਹ ਤਾਂ ਜ਼ਬਾਨ ਹੀ ਬੜੀ ਲੜਾਉਂਦੀ ਆ।
ਬਹੁਤ ਬੋਲਦੀ ਆ, ਹੁਣ ਫੇਰ ਸ਼ੁਰੂ ਹੋ ਗਈ, ਇੱਧਰ ਨੂੰ ਕਦੀ ਫੋਟੋ ਖਿੱਚੀ ਜਾਣੀ ਆ, ਕਦੀ ਉੱਧਰ ਨੂੰ ਪਾਈ ਜਾਣੀਆਂ ਸਨੈਪਾਂ।
ਮੇਰੀ ਨੂੰਹ ਤਾਂ ਮੇਰੇ ਅੱਗੇ ਮੂੰਹ ਨਹੀਂ ਖੋਲਦੀ, ਸਾਰੀ ਦਿਹਾੜੀ ਮੰਮੀ ਦੀ ਮੰਮੀ ਦੀ ਕਰਦੀ ਰਹਿੰਦੀ ਆ। ਤੇ ਤੇਰੀ ਕੰਮ ਵਾਲੀ ਨੇ ਬੜਾ ਦੁਖੀ ਕੀਤਾ ਹੈ।
ਸਾਰੇ ਪਹਿਲੇ ਕਦੀ ਇੱਧਰ ਨੂੰ ਕਰ ਦਿੰਦੀ, ਕਦੀ ਉੱਧਰ ਨੂੰ।
ਪੂਰਾ ਦਿਨ ਤੰਗ ਕਰ ਛੱਡਦੀ ਸਾਡੀ ਕੰਮ ਵਾਲੀ ਤਾਂ, ਪੂਰਾ ਦਿਨ ਸਿਰ ਖਾਂਦੀ ਆ।
ਸਾਰੀ ਦਿਹਾੜੀ ਸਾਡੇ ਘਰੇ ਵੀ ਇਹੀ ਹੁੰਦਾ ਆ।
ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ, ਨੂੰਹਾਂ ਨੂੰ ਕੰਮ ਵਾਲੀ ਰੱਖਣੀ ਜ਼ਿਆਦਾ ਹੀ ਜ਼ਰੂਰੀ ਸੀਗੀ ਮੇਰੇ ਖਿਆਲ ਨਾਲ।
ਸਾਡੇ ਘਰੇ ਵੀ ਤਾਂ ਰੱਖੀ ਹੋਈ ਆ, ਉਹ ਵੀ ਸਾਰੀ ਦਿਹਾੜੀ ਦੁਖੀ ਕਰਦੀ ਰਹਿੰਦੀ ਆ।
ਹੁਣ ਫੇਰ ਆ ਜਾਣਾ ਦੋ ਮਿੰਟਾਂ ਬਾਅਦ ਉਹਨੇ ਸੌਣਾ।
ਨਿੱਕੇ ਨਿੱਕੇ ਨਿਆਣਿਆਂ ਨੂੰ ਵੀ ਇਹਨਾਂ ਨੇ ਹਾਲੇ ਤੱਕ ਫੋਨ ਨੂੰ ਲਿਆ ਆ।
ਸਾਡੇ ਟਾਈਮ ਤੇ ਤਾਂ ਆਪਾਂ ਇੱਕ ਥੱਪੜ ਮਾਰੀ ਦੇ, ਚਲੋ ਗੁੱਤਾ ਕਰਾਉਣ ਬਹਿ ਜਾਂਦੇ, ਤੇ ਇਹ ਪਹਿਲਾਂ ਫੋਨ ਦਿੰਦੀ ਆ, ਫੇਰ ਆਉਂਦੀ ਆ ਗੁੱਤਾ ਕਰਵਾਉਣ।
ਚੱਲ ਠੀਕ ਆ, ਹੁਣ ਮੈਂ ਚੱਲਦੀ ਆ, ਤੂੰ ਵੀ ਆਈ ਕਿਸੇ ਦਿਨ ਘਰੇ।
ਕੋਈ ਨਹੀਂ, ਆਉਂਗੀ। ਮੋਬਾਈਲ ਚਲਾਉਣ ਦੇ ਨਾਲ ਨਾਲ ਸਾਨੂੰ ਆਪਣੇ ਸੰਸਕਾਰ ਨਹੀਂ ਭੁੱਲਣੇ ਚਾਹੀਦੇ। Thank you.
ਮੈਨੂੰ ਲੱਗਦਾ ਸਿਸਟਰਾਂ ਜ਼ਿਆਦਾ ਖੁਸ਼ ਹੋ ਗਈਆਂ ਹੋਣਗੀਆਂ। ਪਲੀਜ਼ ਤਾਲੀ ਵਜਾ ਦਿਓ ਤੁਸੀਂ ਤੇ ਜ਼ਿਆਦਾ ਭੈਣ ਜੀ। ਬਹੁਤ ਮੋਬਾਈਲ ਨਹੀਂ ਚਲਾਉਣਾ।
ਇੱਕ ਛੋਟੀ ਜਿਹੀ ਸਕਿੱਟ ਸੀਗੀ, ਜਲਦੀ ਪਰਫਾਰਮੈਂਸ ਕਰਾਈ ਸੀ। ਚਲੋ, ਬਹੁਤ ਵਧੀਆ ਬੱਚਿਆਂ ਨੇ।